ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਚੱਲੇ ਸੀ ਆਪਾਂ ਧੰਨ ਧੰਨ baba deep singh ਜੀ ਦੀ ਦਰ ਤੇ, ਸ੍ਰੀ Amritsar ਸਾਹਿਬ। ਆਜੋ ਤੁਹਾਨੂੰ ਵੀ ਉੱਥੋਂ ਦੇ ਦਰਸ਼ਨ ਦੀਦਾਰੇ ਕਰਾਉਣੇ ਆ। ਹੋਣਾ ਫਰਕ 5-4 ਮਿੰਟ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ। ਚੁਪਹਿਰਾ ਸਾਹਿਬ ਲੱਗਦਾ, ਸਾਰੀ ਸੰਗਤ ਇੱਥੇ ਹੁੰਦੀ ਹੈ, ਇੰਨੀ ਜ਼ਿਆਦਾ ਸੰਗਤ ਹੁੰਦੀ ਹੈ।
ਹੂੰ।
ਸਾਰੇ ਗੁਰਦੁਆਰਿਆਂ ਸਾਹਿਬ 'ਚ ਵੇਖ ਲਾ ਲੱਗਦਾ ਹੈ ਨਾ ਮੈਟ, ਸੰਗਤ ਇੰਨੀ ਆ, ਰੋਡ ਸਾਰਾ ਭਰਿਆ ਹੁੰਦਾ ਹੈ।
ਹਾਂ।
5-7 ਲੱਖ ਹੁੰਦੀ ਉਹ ਸੰਗਤ।
ਹਾਂ, ਆਰਾਮ ਨਾਲ। ਤੇ ਮੰਦਰ ਸਾਹਿਬ।
ਫ੍ਰੀ ਬੱਸ ਸਰਵਿਸ ਬਾਬਾ, ਇਹ ਜਾਂਦੀ ਹੋਊਗੀ ਸਟੇਸ਼ਨ ਤੇ, ਬੱਸ ਸਟੈਂਡ।
ਹੂੰ।
ਆ ਪਾਰਕਿੰਗ ਆ ਗਈ। ਦੂਜਾ ਗੇਟ ਆ, ਪਹਿਲਾ ਗੇਟ ਉੱਧਰ ਆ। ਪਹਿਲਾ ਗੇਟ ਆ ਗਿਆ ਪਾਰਕਿੰਗ ਦਾ। ਲਓ ਜੀ, ਪਹੁੰਚ ਗਏ ਆਪਾਂ baba deep singh ਦੇ ਸਥਾਨ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ।
ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰ
ਸਾਹਮਣੀ ਸਾਈਡ ਆ ਗਿਆ ਯਾਤਰੀ ਨਿਵਾਸ।
ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਨਿਤ ਆਵੈ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ।
ਹੋਏ ਸਹਾਇ।
ਫਤਿਹ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸੂਰਮਿਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ
ਚਲਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ
ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ।
ਕਰੋ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੜਾਹ ਪ੍ਰਸਾਦਿ ਦੀ ਦੇਗ ਕੜਾਹੀ।
ਹਰ ਲਗਾ ਰਤਨ ਪਦਾਰਥੋ ਫਿਰ ਬਹੁੜ ਨਾ ਚੱਲਿਆ। ਜਨ ਨਾਨਕ ਨਾਮ ਆਧਾਰ ਕਰ ਮੈਂ ਬੇਨਤੀ ਆਪਣੇ ਚਾਰੇ।
ਲਓ ਜੀ, ਆਪਾਂ ਘਰੇ ਪਹੁੰਚ ਗਏ ਤੇ ਸਾਹਿਬ ਉਡੀਕ ਕਰੀ ਜਾਂਦਾ ਸੀ। ਆ ਗਿਆ ਸਾਹਿਬ? ਚਾ ਪੁੱਤ, ਚਾਚੀ, ਸਾਹਿਬ, ਸਾਹਿਬ, ਚਾ ਨਾ ਪੁੱਤ, ਸ਼ਰਾਰਤ ਨਹੀਂ ਕਰਨੀ। ਜਿਹੜੀ ਜਾਂਦਾ ਸੀਗਾ, ਵੇਖ ਲਓ। ਹਾਂਜੀ, ਕੀ ਕਰਨਾ ਹੈ ਸਾਹਿਬ? ਕੀ ਕਰਨਾ ਹੈ? ਪੀ ਵੀ ਜਾਣੀ ਹੈ? ਆਵੇ।